ਪੋਲਿੰਗ ਤੋਂ ਇੱਕ ਦਿਨ ਪਹਿਲਾਂ ਸਰਹਿੰਦੀ ਗੇਟ ਦੇ ਅੰਦਰਲੇ ਦੁਕਾਨਦਾਰਾਂ ਨੇ ਸਰਹਿੰਦੀ ਗੇਟ ਚੌਂਕ ਵਿੱਚ ਧਰਨਾ ਲਗਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪਿਛਲੇ ਇੱਕ ਹਫ਼ਤੇ ਤੋਂ ਮੇਨ ਹੋਲ ਲਈ ਟੋਆ ਪੁੱਟ ਦਿੱਤਾ ਗਿਆ ਹੈ ਅਤੇ ਉਸ ਨੂੰ ਠੇਕੇਦਾਰ ਵੱਲੋਂ ਧੀਮੀ ਗਤੀ ਨਾਲ ਕੰਮ ਕਰਕੇ ਦੁਕਾਨਦਾਰਾਂ ਦੀ ਦੁਕਾਨਦਾਰੀ ਖਤਮ ਹੋਈ ਪਈ ਹੈ। ਜਦੋਂ ਇਲਾਕੇ ਦੇ ਕੌਂਸਲਰ ਨੂੰ ਕਿਹਾ ਤਾਂ ਉਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ, ਤਾਂ ਸਾਨੂੰ ਮਜਬੂਰ ਹੋ ਕੇ ਧਰਨਾ ਲਗਾਉਣਾ ਪਿਆ। ਮੌਕੇ ਤੇ ਪੁੱਜੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ 48 ਘੰਟਿਆਂ ਵਿੱਚ ਕੰਮ ਮੁਕੰਮਲ ਕਰ ਦਿੱਤਾ ਜਾਵੇਗਾ।
Municipal committee.
Sir, ਵੈਸੇ ਇੱਕ ਗੱਲ ਹੈ ਵੀ ਕੱਲ੍ਹ ਨੂੰ ਦੇਖੋ ਵੋਟਾਂ ਦੀ ਛੁੱਟੀ ਹੋ ਗਈ, ਪਰਸੋਂ ਨੂੰ ਸੰਡੇ ਦੀ
ਅਸੀਂ ਲਗਾਤਾਰ ਚਲਵਾਵਾਂਗੇ ਜੀ, ਕਹਿ ਕੇ ਕਿਸੇ ਕਪੈਸਿਟੀ 'ਚ ਕਹਿ ਰਹੇ ਅਸੀਂ।
ਨਾਮ ਸ਼ਕੀਲ ਹੈ ਜੀ। ਦੁਕਾਨ ਦੇ ਸਾਲਾਂ ਤੋਂ ਸੀਵਰੇਜ ਦਾ ਕੰਮ ਬਿਲਕੁਲ ਨਹੀਂ ਹੋ ਰਿਹਾ। ਆਉਂਦੇ ਨੇ, ਕੁਛ ਕਰਕੇ ਚਲੇ ਜਾਂਦੇ। ਫਿਰ ਉਹ ਗੰਦਾ ਪਾਣੀ ਅਸੀਂ ਸਾਡੇ ਸਾਰਿਆਂ ਨਾਲ ਬਾਤ ਕੀਤੀ, ਕਹਿੰਦੇ ਸਾਡੀ ਕੋਈ ਠੇਕੇਦਾਰੀ ਨਹੀਂ ਹੈਗੀ, ਤੁਸੀਂ ਜਿਹਦੇ ਹੋਏ ਧਰਨਾ ਲਾਓ, ਤੁਸੀਂ ਧਰਨਾ ਲਾਓ, ਜੋ ਤੁਹਾਡਾ ਮਨ ਕਰਦਾ ਕਰੋ। ਸਾਡੇ
ਇਹ ਕਿਹਨੇ ਕਿਹਾ ਤੁਹਾਨੂੰ ਇਹ ਜ਼ਿੰਮੇਵਾਰੀ ਨਹੀਂ ਹੈਗੀ?
ਜਿੰਨੇ ਵੀ ਐਮਸੀ ਨੇ, ਦੋ ਬਸੀਰ ਐਮਸੀ ਦੀ, ਇੱਕ ਨੌਸ਼ਾ ਐਮਸੀ, ਇਹਨਾਂ ਨੇ ਕਹਿੰਦਾ ਸਾਡੇ ਨਹੀਂ ਹੈਗਾ ਜੀ, ਜਦ ਆਉਣਗੇ ਕੰਮ ਹੋਊਗਾ।
ਨਾਮ ਤਾਂ ਲਾਉਣੇ।
ਕੰਮ ਪੂਰਾ ਠੇਕੇਦਾਰ ਵੀ ਚਲਿਆ ਗਿਆ ਤੇ ਕੁਝ ਬੰਦੇ 10,000 ਉਹ ਤਾਰ ਨੇ।
10,000 ਕੌਣ ਮੰਗਦਾ ਸੀਗਾ? ਬੰਦਾ 10,000 ਮੰਗਦਾ ਸਰ।
ਕੌਣ ਸੀ ਉਹ?
ਉਹ ਮੁੰਡਾ ਪਤਾ ਸਾਡਾ ਆਉਂਦਾ ਉਹ, ਉਹਨੂੰ ਪਤਾ ਕੌਣ ਮੰਗਦਾ। 10,000 ਕਹਿੰਦਾ ਇਹਨਾਂ ਨੂੰ ਦੇ ਦਿਓ ਤਾਂ ਕੰਮ ਹੋ ਜਾਊ, ਕੰਮ ਨਹੀਂ ਹੁੰਦਾ।
ਅੱਜ ਧਰਨਾ ਲੱਗਿਆ ਗਿਆ ਨਗਰ ਕੌਂਸਲ ਦੇ ਖਿਲਾਫ, ਜਿਹੜਾ ਸਰਹਿੰਦੀ ਗੇਟ ਮੇਨ ਹੋਲ ਨੂੰ ਲੈ ਕੇ, ਜਿਹੜਾ ਕਿ 15-20 ਦਿਨ ਤੋਂ ਨਹੀਂ ਬਣ ਰਿਹਾ, ਇਹ ਕੀ ਕਾਰਨ ਹੈ?
ਇਹ 15-20 ਦਿਨ ਤੋਂ ਨਹੀਂ, ਇਹ ਪਿਛਲੇ 3 ਦਿਨ ਤੋਂ ਸਮੱਸਿਆ ਆ ਰਹੀ ਹੈ। ਥੱਲੇ ਸੀਵਰ ਦੀ ਲਾਈਨ ਜਿਹੜੀ ਮੇਨ ਲਾਈਨ ਆ, ਉਹ ਟੁੱਟੀ ਹੋਈ ਹੈ। ਟੁੱਟਣ ਕਰਕੇ ਥੱਲੇ ਵਾਰ-ਵਾਰ ਟੋਏ 'ਚ ਪਾਣੀ ਭਰੀ ਜਾ ਰਿਹਾ। ਉਹਦਾ ਚਿਣਾਈ ਦਾ ਕੰਮ ਜਿਹੜਾ ਸਾਡਾ ਸ਼ੁਰੂ ਨਹੀਂ ਹੋ ਰਿਹਾ। ਟੈਂਕਰ ਨਾਲ ਹੁੰਦੇ ਸਾਡਾ ਕੱਲ੍ਹ ਵੀ ਚੱਲਦਾ ਰਿਹਾ, ਪਰਸੋਂ ਵੀ ਲੱਗਿਆ, ਅੱਜ ਵੀ ਲੱਗਾ ਹੋਇਆ। ਮੌਕਾ ਜਾ ਕੇ ਤੁਸੀਂ ਦੇਖ ਸਕਦੇ ਹੋ। ਉਹ ਜਿਉਂ ਹੀ ਸਾਡਾ ਟੋਆ ਖਾਲੀ ਹੁੰਦਾ ਹੈ, ਲਾਈਨਾਂ ਖਾਲੀ ਹੋ ਗਈਆਂ, ਨਾਲ ਦੀ ਨਾਲ ਚਿਣਾਈ ਹੋ ਕੇ 24 ਘੰਟੇ ਦੇ ਵਿੱਚ ਵਿੱਚ ਇਹ ਚੱਲਦਾ ਹੋ ਜੂ।
ਸਰ, ਇਹਨਾਂ ਨੇ ਦੋਸ਼ ਲਾਇਆ ਕਿ ਠੇਕੇਦਾਰ ਕਹਿੰਦਾ ਵੀ 10,000 ਰੁਪਏ ਦੋਗੇ ਤਾਂ ਮੈਂ ਕੰਮ ਅੱਗੇ ਚਲਾਉਂਗਾ। ਇਹ ਪਬਲਿਕ ਦਾ ਦੋਸ਼ ਹੈ ਨਾ ਦੁਕਾਨਦਾਰਾਂ ਦਾ, ਇਹਦੇ ਤੇ ਕੀ ਕਹੋ? ਠੇਕੇਦਾਰ ਕੌਣ ਹੈ ਇੱਥੇ?
ਠੇਕੇਦਾਰ ਸਾਡੇ ਰਾਜੂ ਦੀਵਾਨ ਜੀ ਨੇ। ਇਹੋ ਜਿਹੀ ਕੋਈ ਵੈਸੇ ਗੱਲ ਹੈ ਨਹੀਂ, ਜੇ ਕੋਈ ਹੋਈ ਤਾਂ ਅਸੀਂ ਫਿਰ ਵੀ ਪਤਾ ਕਰਕੇ ਕਾਰਵਾਈ ਕਰਾਂਗੇ, ਕਾਰਵਾਈ ਕਰਾਂਗੇ, ਜੋ ਵੀ ਕਾਰਵਾਈ ਕਰਾਂਗੇ।